ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦਾ ਸਾਰੇ ਮਿੱਤਰ ਠੀਕ ਠਾਕ ਹੋਵੋਗੇ। ਸੋ ਸਵਾਗਤ ਹੈ ਜੀ ਇੱਕ ਹੋਰ ਨਵੇਂ ਵਲੌਗ 'ਚ। ਤੇ ਅੱਜ ਆਪਾਂ ਲੈ ਕੇ ਚੱਲੇ ਆਂ ਜੀ ਆਪਣੇ MAJHAIL ਨੂੰ, ਇਹਦਾ ਜਿਹੜਾ ਕੰਮ-ਕੁਮ ਕਰਾਉਣਾ ਆ ਉਹਦੇ ਵਾਸਤੇ ਸਰਵਿਸ ਕਰਾਉਣੀ ਆ, ਛੋਟੇ ਛੋਟੇ ਹੋਰ ਵੀ ਕੰਮ ਆ ਉਹ ਕਰਾ ਲਈਏ। ਹਲੇ ਇਹਨੂੰ ਕੋਲਡ ਸਟਾਰਟ ਦਿੱਤਾ ਆ। ਇੱਧਰ ਆਪਣੇ ਝੋਟੇ ਦੀ ਵੀ ਹੋ ਰਹੀ ਆ ਸਰਵਿਸ, ਠੀਕ ਹੈ, ਇਹਨੂੰ ਵੀ ਸਰਵਿਸ ਕਰਾ ਲਈਏ। ਤੇ ਬਾਕੀ ਇਹਦੀ ਸ਼ਿਲਡ ਸ਼ੁਲਡ ਤਾਂ ਆਪਾਂ ਖੋਲ੍ਹਤੀ ਜਿਵੇਂ ਤੁਸੀਂ ਪਿਛਲੇ ਵਲੌਗ 'ਚ ਦੇਖਿਆ ਹੋਣਾ ਆ। ਤੇ ਹੁਣ ਇਹਦਾ ਕੰਮ ਕਰਾ ਕੇ ਲੈ ਕੇ ਆਉਨੇ ਆ, ਕੰਮ ਕਰਾ ਕੇ ਫਿਰ ਆ ਕੇ ਇਹਦੇ ਵੇਟ ਵੂਟ ਖੋਲ ਦੇਣੇ ਆ ਤੇ ਛਤਰੀ ਖੋਲ ਦੇਣੀ ਆ, ਠੀਕ ਹੈ ਜੀ। ਬਾਅਦ ਚ ਆਹ ਪੀਸ ਲਿਆ ਕੇ ਵੀ ਪੇਂਟ ਕਰਾਉਣਾ ਆ ਆਹ ਵਾਲਾ, ਆਹ ਇੱਥੋਂ ਵੀ ਖਰਾਬ ਹੋ ਗਿਆ, ਠੀਕ ਹੈ ਜੀ। ਤੇ ਪਰਲੇ ਪਾਸੇ ਤੋਂ ਚਲੋ ਰੰਗ ਉਹ ਟੇੜੀ ਗਿਆ ਏ, ਠੀਕ। ਤੇ ਬਾਕੀ ਤੁਸੀਂ ਚੈੱਕ ਕਰ ਲਓ, ਹਲੇ ਹਾਲਾਤ ਵਿਚਾਰੇ ਦੇ ਮਾੜੇ ਹੀ ਆ। ਹਾਲਾਤ ਤਾਂ ਮਾੜੇ ਆ ਕਿਉਂਕਿ ਧੋਣ ਧੂਣ ਵਾਲਾ ਆ। ਮੈਂ ਕਿਹਾ ਪਹਿਲਾਂ ਭਾਈ ਇਹਦਾ ਕੰਮ ਕਰਾ ਲਈਏ, ਫੇਰ ਹੀ ਧਵਾਉਂਦੇ ਆ ਇਹਨੂੰ। ਲਾਈਟਾਂ ਵੀ ਖੋਲਣੀਆਂ, ਵੇਟ ਵੀ ਟੰਗਣਾ, ਹਾਏ ਹਾਏ ਹਲੇ ਤਾਂ ਕੰਮ ਬਹੁਤ ਪਿਆ ਆ ਜਾਣਿਓ। ਤੇ ਪਿਛਲੀ ਵੀਡੀਓ ਦੇ ਕਮੈਂਟਾਂ 'ਚ ਜਿਹੜੇ ਵੀਰਾਂ ਨੇ ਗੈਸ ਲਾਇਆ ਸੀ ਨਾ ਵੀ ਟਰਾਲੀ ਖਿੱਚ ਮੁਕਾਬਲਾ, ਉੱਥੇ ਹੀ ਲੈ ਕੇ ਜਾਣਾ ਆ। 7 ਤਰੀਕ ਦਾ ਆ ਤੇ ਦੇਖੀ ਜਾਂਦੇ ਆ ਵੀ ਹਾਂ ਹੋ ਜਾਵੇ ਫਾਈਨਲ ਆਪਣਾ ਤੇ ਵੀ ਜਾਈਏ ਲਾ ਕੇ ਆਈਏ ਮੇਲਾ। ਉਸ ਤੋਂ ਬਾਅਦ 8-9 ਤਰੀਕ ਤੋਂ ਆਪਣਾ ਟੂਰ ਸਟਾਰਟ ਹੈ ਇੱਕ ਹੋਰ। ਟੂਰ ਬਹੁਤ ਲੰਬਾ ਹੋਣ ਵਾਲਾ ਆ, ਉਹ ਟਰੈਕਟਰ ਤੇ ਨਹੀਂ ਹੈਗਾ, ਉਹ ਮੈਂ ਕਲੀਅਰ ਕਰਦਾ ਵੀਰਾਂ ਨੂੰ। ਉਹ ਆਪਾਂ ਥਾਰ ਤੇ ਜਾਣਾ ਆ। ਚੱਲੀਏ ਜੀ ਹੁਣ ਆਪਾਂ, ਚਾਹ ਆਪਾਂ ਪੀ ਲਈ ਆ। ਬਾਈ ਸਟੀਅਰਿੰਗ ਇਹਦਾ ਨਾ ਜੈਕ ਖਰਾਬ ਹੋ ਗਿਆ ਸੀਗਾ, ਜਾਣ ਤੋਂ ਪਹਿਲਾਂ ਚੇਂਜ ਕਰਾ ਕੇ ਗਿਆ ਸੀ ਮੈਂ, ਤੇ ਫਾਇਦਾ ਤਾਂ ਬਹੁਤ ਹੋ ਗਿਆ, ਸਟੀਅਰਿੰਗ ਪੂਰਾ ਸੈੱਟ ਹੋ ਗਿਆ ਹੁਣ। ਆਪਾਂ ਇੱਧਰ ਕਰ ਲਾ। ਬਿੱਲਾ ਸੇਠ ਆਪਣਾ ਗੱਡੀ ਚੱਕ ਲੂਗਾ, ਆਪਾਂ ਚੱਕ ਲਾਂਗੇ ਟਰੈਕਟਰ। ਤੇ ਬਾ ਹੁਣ ਨਿਕਲਦੇ ਆ ਜੀ, ਤੁਹਾਨੂੰ ਸਿੱਧਾ ਨੂਰ ਮਹਿਲ ਜਾ ਕੇ ਮਿਲਦੇ ਆ ਟਰਬੋ ਵਾਲੇ ਭਰਾ ਕੋ ਆਪਣੇ ਕੋ। ਨੂਰ ਮਹਿਲ ਆਪਾਂ ਪਹੁੰਚ ਗਏ ਸੀ ਟਰਬੋ ਵਾਲੇ ਵੀਰ ਕੋ, ਤੇ ਹੁਣ ਆਪਾਂ ਜਾਣਾ ਹੈ ਜੀ ਨਕੋਦਰ, ਸਮਾਨ ਲੈ ਕੇ ਆਉਣਾ, ਟਰੈਕਟਰ ਆਪਾਂ ਲਾਤਾ ਸੀਗਾ। ਲਓ ਜੀ ਵੀਰੋ, ਆਪਾਂ ਪਹੁੰਚ ਗਏ ਨਕੋਦਰ ਤੇ ਉੱਥੇ ਟਰੈਕਟਰ ਲਾ ਕੇ ਫਟਾਫਟ ਨਿਕਲ ਗਏ ਸੀ ਸਮਾਨ ਲੈਣ ਵਾਸਤੇ। ਹੁਣ ਨਕੋਦਰ ਆਏ ਆ, ਇੱਕ ਤਾਂ ਸਰਵਿਸ ਦਾ ਸਮਾਨ ਲੈਣਾ ਸੀ, ਇੱਕ ਗਾਈਡਾਂ ਜੀਆਂ ਲੈਣੀਆਂ ਜਿਹੜੀਆਂ ਨਿਕਲ ਗਈਆਂ ਸੀ ਪਿਛਲੀ ਵਾਰੀ ਵਲੌਗ 'ਚ ਤੁਸੀਂ ਦੇਖੀਆਂ ਸੀ, ਤੇ ਇੱਕ ਲੈਣਾ ਥਰਮੋਸਟੇਟ ਵਾਲ ਦਾ ਚੈਨ, ਤੇ ਲਿਫਟ ਫਿਲਟਰ ਇਹਨਾਂ ਕੋਲ ਮਿਲਿਆ ਨਹੀਂ, ਉਹ ਹੈਗਾ ਨਹੀਂ। ਬਸ ਹੁਣ ਸਰਵਿਸ ਦਾ ਸਮਾਨ ਹੋ ਗਿਆ, ਬਿੱਲ ਬਣਦਾ ਆ। ਆਪਾਂ ਆਪਣੀ ਰਾਣੀ ਸੁੰਦਰਾ ਚੱਕ ਕੇ ਆ ਗਏ ਸੀ ਫਟਾਫਟ। ਹੁਣ ਲੈਂਦੇ ਆ ਸਮਾਨ, ਦੇਖਦੇ ਆ ਕਿੰਨੇ ਦਾ ਬਣਦਾ, ਕੀ ਕੁਛ ਆ, ਤੁਹਾਨੂੰ ਦਿੱਤੀ ਜਾਊਗੀ ਇਨਫੋਰਮੇਸ਼ਨ। ਆਪਣਾ ਸਮਾਨ ਆਇਆ 4185 ਦਾ, ਠੀਕ ਹੈ। ਤੇ ਸਮਾਨ ਆਪਣਾ ਹੋ ਗਿਆ, ਚੱਕਦੇ ਆ ਤੇ ਹੁਣ ਗੱਡੀ ਨਿਕਲਦੇ ਆ ਜੀ ਨੂਰ ਮਹਿਲ ਵੱਲ ਨੂੰ, ਟਰਬੋ ਵਾਲੇ ਭਰਾ ਦੇ। ਇੱਕ ਯਾਰ ਆਹ ਕਵਰ ਪਾਉਣ ਦੇ ਨਾ ਡਿਸਐਡਵਾਂਟੇਜ ਆ ਜਿਹੜਾ ਮੈਂ ਪਾਇਆ ਹੋਇਆ ਆ, ਆਹ ਵਾਲਾ ਚਾਬੀ ਨੂੰ। ਪਤਾ ਨਹੀਂ ਕੀ ਗੱਲ ਆ, ਚਾਬੀ ਦੀ ਰੇਂਜ ਘਟ ਜਾਂਦੀ। ਮੈਂ ਸੈੱਲ ਵੀ ਚੇਂਜ ਕਰਾ ਲਿਆ, ਮੈਨੂੰ ਪਹਿਲਾਂ ਲੱਗਿਆ ਵੀ ਨਹੀਂ ਸੈੱਲ ਕਰਕੇ ਪ੍ਰੋਬਲਮ ਆ, ਠੀਕ ਹੈ, ਪਰ ਬਈ ਨਹੀਂ, ਇਹਦੇ ਨਾਲ ਰੇਂਜ ਘਟ ਜਾਂਦੀ ਚਾਬੀ ਨਾਲ, ਲੌਕ ਹੀ ਨਹੀਂ ਹੁੰਦੀ ਗੱਡੀ ਕਈ ਵਾਰੀ, ਨਾ ਅਨਲੌਕ ਹੁੰਦੀ, ਖੜ ਕੇ ਕਰਕੇ ਜਾਣਾ ਪੈਂਦਾ। ਪਿੱਛੇ ਰੱਖ ਦਈਏ ਜਿਹਦਾ ਡਾਟਾ।
ਲਓ ਜੀ ਸੇਠ ਜੀ, ਨਿਕਲੀਏ ਹੁਣ ਆਪਾਂ ਇੱਥੋਂ, ਮਿਲਦੇ ਆ ਤੁਹਾਨੂੰ ਫਿਰ ਨੂਰ ਮਹਿਲ ਪਹੁੰਚ ਕੇ। ਹਾਂਜੀ ਵੀਰੋ, ਹੁਣ ਨਾ ਤੁਸੀਂ ਇੱਕ ਕੰਮ ਕਰਨਾ, ਭਾਈ ਦੀ ਆਈਡੀ ਤੇ ਕਹਿਣਾ ਭਾਈ ਟਰਬੋ ਨਹੀਂ ਲਾ ਕੇ ਦਿੰਦਾ ਸਾਨੂੰ। ਭਾਈ ਦੀ ਆਈਡੀ ਤੇ ਜਾ ਕੇ ਕਹਿਣਾ ਆ ਕਿ ਟਰਬੋ ਲਾ ਦੇ। ਉਧਰ ਦੇਖੋ ਬਾਬਾ, ਕੀ ਹੋ ਗਿਆ? ਬਾਬੇ ਨੂੰ ਤੰਗ ਕਰਦਾ, ਦੇਖ ਲਓ। ਕਿਸਮਤ ਹੀ ਢਿੱਲੀ ਆ ਭਾਜੀ, ਨਹੀਂ ਲੱਗਦਾ।
ਫਿਰ ਰੈੱਡ ਪਾ ਦਈਏ।
ਜਿਹੜਾ ਵੀ ਆ ਪਾ ਦਿਓ ਭਾਜੀ, ਆਪਾਂ ਨੂੰ ਤਾਂ ਕੂਲੈਂਟ ਚਾਹੀਦਾ, ਠੀਕ ਹੈ। ਲਓ ਜੀ ਵੀਰੋ, ਸਰਵਿਸ ਇਹਦੀ ਲਗਭਗ ਡਨ ਹੋ ਗਈ, ਬਾਬਾ ਜੀ ਨੇ ਕਰਤੀ ਆ। ਇਹ ਮੁੰਡਾ ਆਪਣਾ ਬਹੁਤ ਐਪਰੀਸ਼ੀਏਟ ਕਰਨ ਵਾਲਾ ਆ, ਠੀਕ ਹੈ, ਇਹਨੂੰ ਐਪਰੀਸ਼ੀਏਟ ਕਰਨਾ ਮਤਲਬ, ਕਿਉਂਕਿ ਉਦਣ ਜੈਕ ਦਾ ਕੰਮ ਵੀ ਇਹਨੇ ਹੀ ਕੀਤਾ ਸੀ ਮੁੰਡੇ ਸਾਡੇ ਨੇ, ਠੀਕ ਹੈ, ਐ 0-0 ਕਰਤਾ। ਤੇ ਬਾਕੀ ਭਾਈ ਤੁਸੀਂ ਸਾਰੇ ਪੁੱਛਦੇ ਹੋ ਨਾ ਟਰਬੋ ਦਾ ਕੰਮ ਕਿੱਥੋਂ ਕਰਾਇਆ, ਟਰਬੋ ਦਾ ਕੰਮ ਆਹ ਭਾਜੀ ਕਰਦਾ ਆ, ਠੀਕ ਹੈ। ਨੂਰ ਮਹਿਲ ਆ ਕੇ ਕਿਸੇ ਨੂੰ ਪੁੱਛ ਲਿਓ, ਜੱਸਾ ਟਰਬੋ ਵਾਲਾ ਹੈ ਨਾ ਭਾਜੀ? ਵਾਹ, ਤੁਹਾਡਾ ਟਰਬੋ ਦਾ ਕੰਮ ਇੱਥੋਂ ਹੋ ਜੂ ਨੂਰ ਮਹਿਲ ਆ ਕੇ। ਆਹ ਆਪਣੇ ਭਰਾ ਮਹਿਕ ਦਾ ਟਰੈਕਟਰ ਖਲੋਤਾ ਆ, ਠੀਕ ਹੈ, ਇਹ ਹਾਈ ਸਪੀਡ ਕੀਤਾ ਆ। ਹੁਣ ਇਹਦੇ ਐਕਸਲ ਉਕਸਲ ਕੱਢ ਕੇ ਲੈ ਕੇ ਜਾਣਾ ਮੁੰਡੇ ਨੇ ਤੇ ਦੁਬਾਰਾ ਫੇਰ ਪਾਵਾਂਗੇ ਟਾਈਮ ਤੇ। ਆਹ ਕਰੋ ਚੈੱਕ ਬਾਈ, ਆਹ ਸ਼ਾਪ ਆ ਭਰਾ ਦੀ, ਠੀਕ ਹੈ। ਤੇ ਜਿਹੜੇ ਮੇਰੇ ਵੀਰ ਨੂੰ ਟਰਬੋ ਬਾਰੇ ਜਾਣਕਾਰੀ ਲੈਣੀ ਆ, ਭਰਾ ਨਾਲ ਕੰਟੈਕਟ ਕਰ ਲਵੇ, ਠੀਕ ਹੈ। ਆਪਾਂ ਇੱਥੋਂ ਹੀ ਕਰਾਉਂਦੇ ਆ ਬਾਈ ਸਾਰਾ ਕੰਮ, ਠੀਕ ਹੈ। ਹੁਣ ਟਰੈਕਟਰ ਦੀ ਸਰਵਿਸ ਸੁਰਵਿਸ ਹੋ ਜੂਗੀ। ਹੋਰ ਕੀ ਕਰਨਾ ਸੀ? ਹਾਂ ਸੱਚ, ਹਲੇ ਅੰਦਰ ਲੈ ਕੇ ਜਾਊਗਾ ਮੁੰਡਾ, ਠੀਕ ਹੈ। ਟਰਬੋ ਵੀਰੋ ਆਪਾਂ ਚੇਂਜ ਕਰਨੀ ਸੀ ਤੇ 61 ਨੰਬਰ ਰੱਖਣੀ ਸੀ, ਪਰ ਕਰੀਏ ਕੀ ਹੁਣ ਨਾ ਟਰਬੋ ਅਵੇਲੇਬਲ ਨਹੀਂ ਹੈਗੀ। ਟਰਬੋ ਆਉਣੀ ਆ ਆਪਣੀ ਸ਼ੁੱਕਰਵਾਰ ਨੂੰ, ਠੀਕ ਹੈ। ਉਸ ਤੋਂ ਬਾਅਦ ਦੇਖਦੇ ਆ ਵੀ ਹਾਂ ਹੁੰਦਾ ਆ ਸਿਸਟਮ ਕਿ ਕਦੋਂ ਟਾਈਮ ਲੱਗਦਾ ਹੈ, ਕਿਉਂਕਿ ਆਪਾਂ ਟੂਰ ਤੇ ਵੀ ਜਾਣਾ ਆ, ਟੂਰ ਦੀ ਵੀ ਸਲਾਹ ਚੱਲੀ ਜਾਂਦੀ ਆ, ਮੁੰਡੇ ਆਪਣੇ ਜਿੱਦੇ ਪਏ ਆ ਬਹੁਤ, ਉਧਰ ਨੂੰ ਵੀ ਜਾਣਾ ਆ। ਤੇ ਉਸ ਤੋਂ ਪਹਿਲਾਂ ਆਪਾਂ ਮੇਲਾ ਖੇਡ ਜੀਏ। ਮੇਲਾ ਇਸੇ ਟਰਬੋ ਤੇ ਲਾ ਦੇਣਾ ਆ, ਦੇਖਦੇ ਆ ਰੱਬ ਰੱਖਦਾ ਆ ਕਿ ਇਹਨੂੰ ਤੋੜਦਾ ਆ, ਠੀਕ ਹੈ। ਜੇ ਟਰਬੋ ਟੁੱਟ ਗਈ ਫਿਰ ਟਰੈਕਟਰ ਲੋਡ ਹੋ ਕੇ ਆ ਕੇ ਉਤਰੂਗਾ, ਟਰਬੋ ਲਾਵਾਂਗੇ ਇੱਥੇ, ਠੀਕ ਹੈ। ਤੇ ਬਾਕੀਆਂ ਤੁਸੀਂ ਚੈੱਕ ਕਰੋ, ਪ੍ਰੀਤ ਟਰਬੋ ਚਾਰਜਰ ਚ ਟਰਬੋ ਵਾਲਾ ਹੈ ਇਹ ਮਾਡਲ। ਕਰੋ ਚੈੱਕ, ਰੌਣਕ ਮੇਲੇ ਲੱਗੇ ਪਏ ਆ, 5630 ਆਇਆ ਆ। ਲਓ ਜੀ, ਐਤਕੀਂ ਆਹ ਕੂਲੈਂਟ ਪੈਣਾ ਵਿਡੋਲ ਦਾ ਰੈੱਡ, ਠੀਕ ਹੈ। ਇਹਦਾ ਪਿੱਛੇ ਦੇਖੀਂ ਕੋਈ ਕੀ ਲਿਖਿਆ ਆ। ਆਹ ਪੜ੍ਹ ਲਿਓ ਭਾਈ, ਜਿਹਨੂੰ ਜ਼ਿਆਦਾ ਨੌਲੇਜ ਆ, ਮੇਰਾ ਭਰਾ ਪੜ੍ਹ ਕੇ ਦੱਸ ਦਿਓ ਵਧੀਆ ਕਿ ਨਹੀਂ, ਠੀਕ ਹੈ। ਲਓ ਜੀ, ਉਹ ਇੱਥੇ ਹੀ ਲੈ ਆਓ ਉਹਨੂੰ ਕਿ ਬਾਹਰ ਹੀ ਕਰਨਾ ਉਹਦਾ ਵਿਚਾਰੇ ਦਾ ਸਾਰਾ ਕੁਝ। ਭਾਜੀ ਹੈ ਅੰਦਰ ਲਿਆਉਣ ਲੱਗਾ ਯਾਰ, ਐਦਾਂ ਨਾ ਕਰੋ, ਉਹਨੂੰ ਬਾਹਰ ਹੀ ਤੁਸੀਂ ਸਾਰਾ ਨਿਬੇੜ ਦੇਣ ਲੱਗੇ ਆ। ਬਾਹਰ ਵਾਲਾ ਕੰਮ ਤਾਂ ਇਹਦਾ ਹੋ ਗਿਆ ਡਨ, ਹੁਣ ਟਰੈਕਟਰ ਲਿਆਉਣ ਲੱਗੇ ਆ ਅੰਦਰ। ਤੇ ਇਹਦਾ ਇੱਕ ਲਿਫਟ ਫਿਲਟਰ ਬਦਲਣਾ ਆ, ਹੋਸ ਪਾਈਪ ਬਦਲਾਉਣੇ ਆ ਆਪਾਂ, ਠੀਕ ਹੈ। ਇੱਕ ਜਿਹੜਾ ਆਪਣਾ ਥਰਮੋਸਟੇਟ ਵਾਲੇ ਆ ਉਹਦੀ ਪੈਕਿੰਗ ਪਾਉਣੀ ਆ ਤੇ ਇੱਕ ਗਾਈਡਾਂ ਜਿਹੜੀਆਂ ਨਿਕਲ ਗਈਆਂ ਸੀ ਉਹ ਪਾਉਣੀਆਂ ਆ, ਤੇ ਕੰਮ ਇਦਾਂ ਹੀ ਚੱਲੀ ਜਾਣਾ ਆ। ਬਾਬੇ ਨੇ ਕਰਤਾ ਕੰਮ ਸ਼ੁਰੂ, ਨਿਕਲ ਆਇਆ ਸਮਾਨ। ਐ ਦੇਖਿਆ ਫਿਰ ਪੈਕਿੰਗਾਂ ਕਿੱਦਾਂ ਲਾਈਆਂ ਬਾਬਾ ਮੈਂ?
ਹਾਂਜੀ।
ਪੈਕਿੰਗਾਂ ਦੇਖਿਆ ਕਿੱਦਾਂ ਲਾਈਆਂ ਆ?
ਆਹ ਦੇਖੋ ਬਾਬੇ, ਇੱਥੋਂ ਪੈਕਿੰਗ ਪਾੜ ਗਈ ਸੀ ਆਹ ਵਾਲੀ, ਠੀਕ ਹੈ। ਹੁਣ ਪੈਕਿੰਗ ਤਾਂ ਹੋ ਗਈ ਹੈ ਸਾਰੀ ਡਨ, ਦੇਖਦੇ ਆ। ਇਹ ਉੱਥੇ ਆਪ ਜੁਗਾੜ ਲਾਇਆ ਸਾਰਾ। ਆਹ ਲਾਲ ਲਾਲ, ਇਹ ਪੈਕਿੰਗ ਪਾੜ ਗਈ ਸੀ। ਅੱਛਾ। ਪੈਕਿੰਗ ਪਾੜ ਗਈ, ਇਧਰੋਂ ਗਾਈਡ ਚੱਕਤੀ ਸੀ ਆਹ ਵਾਲੀ। ਫਿਰ ਹੁਣ ਸਾਰਾ ਆਪ ਕੀਤਾ ਸੀ ਉੱਥੇ ਰਿਪੇਅਰ। ਫਿਕਸ ਹੋ ਗਿਆ, ਫਿਕਸ। ਕੱਢਣਾ ਇਹ, ਪਾਉਣਾ ਨਹੀਂ, ਇਹ ਨਹੀਂ ਪਾਉਣਾ ਹੁਣ।
ਠੀਕ ਹੈ।
ਹਾਂ, ਕਰਤਾ ਟਾਈਟ ਪੈਕਿੰਗਾਂ ਪੂਕਿੰਗਾਂ ਪਾ ਕੇ। ਬਾਬਾ, ਕੂਲੈਂਟ ਸਾਰਾ ਡਰੇਨ ਕਰਨਾ ਇਹ ਚੋਂ, ਪਾਣੀ ਸਾਰਾ ਖਾਲੀ ਕਰ ਦੇ ਇਹਦਾ।
ਠੀਕ ਹੈ ਭਾਜੀ, ਓਕੇ।
ਹਾਂ, ਲੋ ਜੀ, ਆਪਾਂ ਨਾ ਹੁਣ ਇਹੀ ਕਰ ਦੇਣਾ। ਭਾਜੀ ਕਹਿੰਦਾ ਯਾਰ ਵੀ ਆਹ ਕੱਲਾ ਕੂਲੈਂਟ ਨਾ ਪਾਓ, ਵੀ ਆਹ ਜਿਹੜਾ ਆ ਵਧੀਆ ਆ, ਇਹਨੇ ਇੱਕ ਡੱਬੇ ਨਾਲ 20 ਲੀਟਰ ਬਣਦਾ ਹੁੰਦਾ, ਵੀ ਤੁਸੀਂ ਦੋ ਡੱਬੇ ਪਾ ਲਓ ਜ਼ਿਆਦਾ ਤੇ। ਹੁਣ ਇਹੀ ਪਾ ਕੇ ਦੇਖ ਲੈਂਦੇ ਆ, ਜੇ ਇਹ 'ਚ ਵੀ ਪ੍ਰੋਬਲਮ ਲੱਗੀ ਫੇਰ ਕੁਛ ਹੋਰ ਕਰਾਂਗੇ। ਠੀਕ। ਲਓ ਜੀ ਵੀਰੋ, ਹੁਣ ਆਪਾਂ ਨਾ ਇਹਦਾ ਉਹ ਗਾਈਡ ਲਾਉਣੀ ਆ, ਉਹਦੇ ਕਰਕੇ ਨੋਜ਼ਲਾਂ ਵਾਲੇ ਪੈਪ ਵੀ ਖੋਲ੍ਹਣੇ ਪੈਣੇ ਆ। ਉੱਥੇ ਤਾਂ ਅਸੀਂ ਜੁਗਾੜ ਜਿਹਾ ਲਾ ਕੇ ਲੈਣ ਤਾ ਸੀ, ਪਰ ਇੱਥੇ ਹੁਣ ਪੂਰਾ ਪੱਕਾ ਕੰਮ ਕਰਾ ਲਈਏ ਇਹਦਾ, ਠੀਕ ਹੈ ਜੀ। ਤੇ ਗਾਈਡਾਂ ਆਪਣੀਆਂ ਆ ਗਈਆਂ ਆ ਤੇ ਉਹ ਨਕੋਦਰੋਂ ਹੀ ਮਿਲ ਗਈਆਂ ਸੀ, ਠੀਕ ਹੈ। ਤੇ ਹੁਣ ਪੈਪ ਖੁੱਲ੍ਹ ਜਾਣ, ਪੈਪ ਖੋਲ੍ਹ ਕੇ ਤੇ ਫਿਰ ਇਹਨਾਂ ਨੂੰ ਕੱਢਦੇ ਆ, ਦੇਖਦੇ ਆ, ਲਾਉਂਦੇ ਆ। ਆਹ ਆ ਗਾਈਡਾਂ ਜਿਹੜੀਆਂ ਨਿਕਲੀਆਂ ਸੀ ਉੱਥੋਂ, ਇੱਕ ਨਿਕਲੀ ਸੀਗੀ, ਇੱਕ ਤਾਂ ਫਿਕਸ ਹੀ ਸੀਗੀ, ਠੀਕ ਹੈ ਜੀ। ਆਹ ਉਹ ਅੰਦਰ ਵਾਲੀ ਨਾ, ਤੁਸੀਂ ਦੇਖੋ, ਚੈੱਕ ਕਰੋ, ਆਹ ਵਾਲੀ ਜਿਹੜੀ ਹੈ, ਇਹ ਆਪਾਂ ਟੈਂਪਰੇਰੀ ਜਿਹੀ ਠੋਕੀ ਸੀਗੀ, ਠੀਕ ਹੈ। ਤੇ ਬਾਕੀ ਚਲੋ, ਆਹ ਵੀ ਨਟ ਲਾਉਣਾ ਆ, ਡਿੱਗ ਗਿਆ ਕਿਤੇ, ਇਹਨੂੰ ਵੀ ਕਰਦੇ ਆ ਬਈ। ਦੇਖਦੇ ਆ, ਹੁਣ ਲਾਈ ਜਾਂਦੇ ਆ ਜੁਗਾੜਮੈਂਟ ਕਰਦੇ ਆ, ਤੁਹਾਨੂੰ ਦਿਖਾਈ ਚੱਲਾਂਗੇ ਨਾਲ ਨਾਲ। ਹੁਣ ਪਹਿਲਾਂ ਕੂਲੈਂਟ ਵਾਲਾ ਡਰੇਨ ਕਰ ਲਿਆ ਆ, ਪਹਿਲਾਂ ਉਹ ਲਾ ਲਈਏ ਜੁਗਾੜਮੈਂਟ, ਕੀ ਉਹਨੂੰ ਕਹਿੰਦੇ ਆ, ਗਾਈਡ ਵਾਲਾ, ਫਿਰ ਉਸ ਤੋਂ ਬਾਅਦ ਦੇਖਦੇ ਆ। ਲੋ ਜੀ, ਗਾਈਡ ਪੁੱਟਣ ਲੱਗੇ ਆ ਉੱਥੋਂ, ਗਾਈਡ ਨੂੰ ਕੱਢ ਦਈਏ, ਨਵੀਂ ਲਾ ਦਾਂਗੇ ਫਿਰ ਇਹਦੀ ਜਗ੍ਹਾ। ਕਰਕੇ ਜੁਗਾੜ ਹੀ ਲਿਆਂਦਾ ਸੀ, ਪਰ ਬਾਬੇ ਦੀ ਮਿਹਰ ਨਾਲ ਨਾ ਬਹੁਤ ਸੂਤ ਰਿਹਾ ਆਪਣਾ ਜੁਗਾੜ, ਠੀਕ ਹੈ। ਤੇ ਇੱਥੇ ਤੱਕ ਪਹੁੰਚ ਗਏ ਆਪਾਂ। ਆ ਗਈ, ਬਸ ਥੋੜ੍ਹੀ ਜਿਹੀ ਰਹਿੰਦੀ ਆ ਨਾ, ਪੱਕੀ ਜਿਹੀ ਹੋ ਗਈ ਮੈਨੂੰ ਲੱਗਦਾ ਰੇਡੀਏਟਰ ਲੱਗਣ ਨਾਲ। ਕੱਢਤੀ ਬਾਬੇ ਨੇ ਟਿੱਕੀ ਜਿਹੀ। ਆਹ ਸੀਗਾ ਜੁਗਾੜਮੈਂਟ, ਇਹਦੀ ਜਗ੍ਹਾ ਨਵੀਂ ਲਾਵਾਂਗੇ ਹੁਣ, ਠੀਕ ਹੈ। ਤੇ ਆਹ ਵੀ ਬਦਲ ਦਈਏ ਦੂਜੀ ਵੀ, ਕਿ ਠੀਕ ਆ?
ਨਹੀਂ, ਠੀਕ ਆ ਭਾਜੀ ਤਾਂ ਵੈਸੇ।
ਸਹੀ ਆ?
ਹਾਂਜੀ।
ਬਸ ਠੀਕ ਹੈ ਫਿਰ, ਇਹਨੂੰ ਰਹਿਣ ਦੋ।
ਬਦਲਣਾ ਜੇ?
ਬਦਲ ਦੇ ਯਾਰ, ਜੇ ਨਵੀਂ ਪਾ ਦਿੰਨੇ ਆ। ਕਾਹਨੂੰ ਘੋਲ ਕਰਨੀ ਆ, ਲੈ ਕੇ ਤੇ ਦੋਵੇਂ ਆਇਆ ਮੈਂ। ਠੀਕ ਹੈ। ਲਓ ਜੀ, ਐਦਾਂ ਨਿਕਲ ਜਾਂਦੀ ਹੈ ਭਾਈ, ਕਰ ਲਿਓ ਚੈੱਕ। ਉਹ ਲਓ, ਕੱਢਤੀ ਕਿ ਨਹੀਂ? ਲਓ ਜੀ ਵੀਰੋ, ਇਹਦਾ ਕੰਮ ਟਿੱਕੀਆਂ ਟੁੱਕੀਆਂ ਦੇ ਲਾਤੀਆਂ ਬਾਬੇ ਨੇ, ਠੀਕ ਹੈ। ਤੇ ਆਹ ਕਰੋ ਚੈੱਕ, ਦੋਵੇਂ ਨਵੀਆਂ ਲੱਗ ਗਈਆਂ ਆ, ਠੀਕ ਹੈ। ਹੁਣ ਰੋਟੀ ਖਾਣ ਗਏ ਆ। ਹੁਣ ਆਪਾਂ ਇੱਕ ਕਰਾਉਣਾ ਇਹਦਾ ਫਿਲਟਰ ਆਹ ਵਾਲਾ ਚੇਂਜ ਤੇ ਵਾਟਰ ਸਪਰੇਟਰ, ਇਹ ਟੁੱਟਾ ਆ, ਇਹ ਐਤਕੀਂ ਇਦਾਂ ਹੀ ਲੈ ਗਏ ਸੀਗੇ। ਤੇ ਛੋਟਾ ਮੋਟਾ ਕੰਮ ਬਥੇਰਾ ਸੀਗਾ, ਲਗਭਗ ਨਿਬੜ ਹੀ ਗਿਆ ਹੁਣ ਤਾਂ।
ਲਾਤੀਆਂ ਟਿੱਕੀਆਂ ਮੁੰਡੇ।
ਹਾਂ, ਟਿੱਕੀਆਂ ਲੱਗ ਗਈਆਂ। ਮੈਂ ਕਿਹਾ ਕਿਸਮਤ ਹੀ ਸੀਗੀ ਟਿੱਕੀ ਜਿਹੜੀ ਆਪਾਂ ਆਪ ਫਸਾਈ ਆ।
ਟੇਢੀ ਸੀ।
ਟੇਢੀ ਸੀ ਉਹ, ਆ ਟੇਗੀ ਆ ਗਏ ਆਪਾਂ ਇੱਥੇ ਤੱਕ। ਜੇ ਨਿਕਲ ਜਾਂਦੀ ਤਾਂ ਮੈਂ 2 ਕਿਲੋਮੀਟਰ ਨਹੀਂ ਜਾਣਾ।
ਜੇ ਸਾਂਭ ਲਓ ਕਿਤੇ ਕੁੱਤਾ ਲਾ ਦੂ।
ਆਹੋ, ਇਹ ਰੱਖਦੇ ਆ ਭਾਈ ਸਾਂਭ, ਇੱਕ ਸਾਂਭ ਲਾਂਗੇ। ਇੱਕ ਤਾਂ ਖਰਾਬ ਹੀ ਆ ਜ਼ਿਆਦਾ।
ਉਹ ਟੇਢੀ ਹੋ ਗਈ।
ਉਹ ਟੇਢੀ ਹੋ ਗਈ ਇਹ ਤਾਂ। ਉਹ ਨਿਕਲਣੀ ਵੀ ਟੇਢੀ ਹੋ ਗਈ ਸੀਗੀ, ਸੱਟ ਮਾਰ ਕੇ ਕੱਢਣੀ ਪਈ ਉਹ। ਪੱਟਤਾ ਆਪਾਂ ਟੈਪਟ ਕਵਰ ਤੇ ਬਾਬਾ ਜੀ ਨੂੰ ਕਿਹਾ ਵੀ ਟੈਪਟਾਂ ਸੈੱਟ ਕਰ ਦਿਓ ਇਹਦੀਆਂ, ਇੱਕ ਵਾਰੀ ਹੱਥ ਮਰਾ ਲਈਏ ਟੈਪਟਾਂ ਤੇ ਵੀ, ਠੀਕ ਹੈ। ਰੋਟੀ ਖਾ ਕੇ ਆ ਗਏ ਸੀ ਬਾਬਾ ਜੀ। ਕਿੰਨੀਆਂ ਕਰਨੀਆਂ ਹੈ ਬਾਬਾ?
ਹਾਂਜੀ।
ਕਿੰਨੀਆਂ ਕਰਨੀਆਂ?
ਆਪਾਂ
ਮੇਲੇ ਵਾਲੀਆਂ ਕਰਦੇ, ਐਂ ਜੋ ਪਟਾਕਾ ਹੀ ਪਾਵੇ ਬਸ, ਠੀਕ ਹੈ। ਲਓ ਜੀ, ਬਾਬਾ ਜੀ ਦਾ ਹੁਣ ਕਰਾਈਏ ਟੈਪਟਾਂ। ਟੈਪਟਾਂ ਕਰਾ ਕੇ ਫਿਰ ਇਹਦਾ ਲਿਫਟ ਫਿਲਟਰ ਬਦਲਣ ਵਾਲਾ ਰਹਿ ਗਿਆ। ਹਾਂ, ਵਾਸ਼ਿੰਗ ਤਾਂ ਮੈਨੂੰ ਲੱਗਦਾ ਅੱਜ ਹੋਣੀ ਨਹੀਂ, ਵਾਸ਼ਿੰਗ ਕੱਲ੍ਹ ਹੀ ਹੋਊਗੀ। ਵੇਟ ਚੜ੍ਹਾ ਕੇ ਕਰ ਲਾਂਗੇ ਵਾਸ਼ਿੰਗ, ਠੀਕ ਨੀ। ਬਲਾਕ ਵਾਲਾ ਜਿਹੜਾ ਸੀਗਾ ਪਾਣੀ ਉਹ ਵੀ ਕੱਢਤਾ ਆ। ਹੁਣ ਮੈਂ ਕਿਹਾ ਉੱਤੋਂ ਪਾਣੀ ਪਾ ਕੇ ਬਲਾਕ 'ਚੋਂ ਇੱਕ ਵਾਰੀ ਪਾਣੀ ਕੱਢ ਦਾਂਗੇ ਗੰਦਾ, ਠੀਕ ਹੈ। ਆਹ ਦੇਖੋ, ਕਰੋ ਚੈੱਕ। ਜਦੋਂ ਵੀ ਕੂਲੈਂਟ ਕੱਢ ਕੇ ਪਾਉਣਾ ਨਾ, ਸਾਰਾ ਰਿਪਲੇਸ ਕਰਨਾ, ਫਿਰ ਇਦਾਂ ਜ਼ਰੂਰ ਕਰ ਲਿਆ ਕਰੋ ਮੇਰੇ ਭਰਾ, ਕਿਉਂਕਿ ਫਿਰ ਫਾਇਦਾ ਰਹਿ ਜਾਂਦਾ ਆ, ਚੀਜ਼ ਅੰਦਰੋਂ ਪੂਰੀ ਸਾਫ਼ ਹੋ ਜਾਂਦੀ ਆ। ਖੂਨ ਪਾ ਰਹੇ ਆ, ਖੂਨ ਕਰੋ ਚੈੱਕ।
ਹਾਂਜੀ।
ਤੇ ਆ ਬੰਦੇ ਆਪਣੇ ਨੂੰ ਥੋੜ੍ਹਾ ਜਿਹਾ ਉੱਚਾ ਸੁਣਦਾ, ਤਾਂ ਕਰਕੇ ਉਹ ਬੋਲਦਾ ਸੀਗਾ। ਬਾਕੀ ਇਹ 'ਚ ਕੂਲੈਂਟ ਪਾਤਾ ਆਪਾਂ, ਠੀਕ ਹੈ। ਕੂਲੈਂਟ ਪਾ ਕੇ ਚੈੱਕ ਕਰ ਲਾਂਗੇ। ਲੀਕੇਜ ਲੂਕੇਜ ਤਾਂ ਵੈਸੇ ਚਲੋ ਹੁਣ ਹੋਣੀ ਨਹੀਂ, ਬਾਬੇ ਦੇ ਕੰਮ ਤੇ ਪੂਰੀ ਤਸੱਲੀ ਰਹਿੰਦੀ ਆ, ਠੀਕ ਹੈ। ਇੱਕ ਆਪਾਂ ਵਾਟਰ ਸਪਰੇਟਰ ਬਦਲਾ ਕੇ ਲਿਆਉਣਾ ਆ, ਵਾਟਰ ਸਪਰੇਟਰ ਜੌਨ ਡੀਅਰ ਦਾ ਹੀ ਆਉਣਾ ਇਹਨੂੰ ਆਹ ਵਾਲਾ। ਤੇ ਹੁਣ ਦੇਖਦੇ ਆ ਬਾਕੀ ਕੀ ਹਿਸਾਬ ਕਿਤਾਬ ਬਣਦਾ ਆ, ਨਾਲ ਨਾਲ ਦਿਖਾਈ ਜਾਣਾ। ਟਾਈਮ ਬਹੁਤ ਹੋ ਗਿਆ, ਭੁੱਖ ਵੀ ਲੱਗ ਗਈ ਭਾਈ। ਹੋ ਗਿਆ ਕੰਮ ਰੈਡੀ, ਠੀਕ ਹੈ। ਹੁਣ ਲੈ ਕੇ ਨਿਕਲਦੇ ਆ, ਸਾਰਾ ਡਨ ਹੋ ਗਿਆ ਆ। ਹੁਣ ਜਾ ਕੇ ਇਹਦੀਆਂ ਲਾਈਟਾਂ ਲੂਟਾਂ ਖੋਲ੍ਹਣੀਆਂ ਆਪਾਂ, ਠੀਕ ਹੈ, ਜਿਹੜੀਆਂ ਫਾਲਤੂ ਲਾਈਆਂ ਹੈਗੀਆਂ ਆਪਾਂ। ਜੀ ਵੀਰੋ, ਟਰਾਈਆਂ ਚਰਾਈਆਂ ਚੱਲਦੀਆਂ ਆ, ਕੰਮ ਪੂਰਾ ਓਕੇ ਕਰਾ ਲਿਆਂਦਾ ਆ, ਠੀਕ ਹੈ। ਸਮੂਥ ਹੀ ਬਹੁਤ ਹੋ ਗਿਆ ਟਰੈਕਟਰ, ਠੀਕ ਹੈ। ਇੱਧਰ ਚੈੱਕ ਕਰੋ, ਮਿਲੋ ਜੱਸੇ ਨੂੰ। ਜੱਸਾ ਲੈ ਕੇ ਆਇਆ ਬਈ ਆਪਣੇ ਵਾਲਾ ਘੋੜਾ। ਲੈ ਵੀ ਜੱਸਿਆ, ਮੇਰੇ ਵਾਲਾ ਲਿਸ਼ਕਾਉਣਾ ਰਹਿ ਗਿਆ, ਤੁਸੀਂ ਦੋਵਾਂ ਨੇ ਲਿਸ਼ਕਾ ਲਏ ਭਾਈ ਨੇ ਤੇ ਤੂੰ ਹੈ ਨਾ, ਮੇਰੇ ਵਾਲਾ ਰਹਿ ਗਿਆ ਲਿਸ਼ਕਾਉਣਾ। ਬਾ ਕੋਈ ਨਾ, ਆਪਾਂ ਲਿਸ਼ਕਾ ਕੇ ਨਾ ਕੱਲ੍ਹ ਟਾਈਮ ਨਾ ਰੁੜਕੇ ਜਾਣਾ ਆ, ਰੁੜਕੇ ਵਾਲੇ ਤੋਂ ਸਟਿੱਕਰ ਲਵਾ ਕੇ ਲਿਆਉਣੇ ਆ।
ਕੱਲ੍ਹ ਟਰਾਲੀ ਵੀ ਪਾ ਕੇ ਲੈ ਕੇ ਆਉਣੀ ਹੈ ਬੜੀ।
ਉਹ ਹਾਂ ਸੱਚ, ਉਹ ਵੀ ਲੈ ਕੇ ਆਉਣੀ ਆ ਉਸਤਾਦ ਜੀ। ਚੱਕੋ ਜੀ, ਉਹ ਦੇਖੋ, ਹੈਂ ਵੱਜਦੀਆਂ ਛਾਲਾਂ। ਨਹੀਂ ਬਾਬਾ, ਸਮੂਥ ਹੀ ਬਹੁਤ ਹੋ ਗਿਆ ਟਰੈਕਟਰ ਯਾਰ, ਮਜ਼ਾ ਆਉਣ ਲੱਗ ਗਿਆ ਹੁਣ ਤਾਂ। ਘਾਟ ਜਿਹੜੀ ਚੀਜ਼ ਦੀ ਹੈਗੀ ਸੀ ਮਿਲ ਗਈ ਆਪਾਂ ਨੂੰ। ਦੇਖੋ, ਕਰੋ ਚੈੱਕ।
ਹੁਣ ਟਰੈਕਟਰ ਨੂੰ ਕਰਨ ਲੱਗੇ ਆ ਜੀ ਅੰਦਰ ਪਾਰਕਿੰਗ 'ਚ, ਠੀਕ ਹੈ, ਤੇ ਵਲੌਗ ਨੂੰ ਵੀ ਕਰਦੇ ਆ ਇੱਥੇ ਹੀ ਆਪਾਂ ਐਂਡ। ਉਮੀਦ ਕਰਦਾ ਵਲੌਗ ਤੁਹਾਨੂੰ ਵਧੀਆ ਲੱਗਿਆ। ਜੇ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਜਲਦੀ ਤਿਆਰੀ ਕਰਨ ਦੇ ਆ ਵੀ ਟਰਾਲੀ ਖਿੱਚ ਮੁਕਾਬਲੇ ਦੀ ਆਪਾਂ, ਠੀਕ ਹੈ। ਤੇ ਲਓ ਜੀ, ਲੱਗੇ ਆ ਇਹਨੂੰ ਪਰੇ ਅੰਦਰ ਕਰਨ ਤੇ ਮਿਲਦੇ ਆ ਤੁਹਾਨੂੰ ਜਲਦੀ ਨਵੇਂ ਵਲੌਗ ਨਾਲ। ਇਸ ਵਲੌਗ 'ਚ ਬਸ ਇੰਨਾ ਹੀ।
The useless for shooting, no one notices the you. It's just me against the world, baby.
ਹਿੱਕਾਂ ਦੀ ਨੇ ਫੋੜਦਾ ਫਰਾਟਾ, ਅੱਲ੍ਹੜਾ ਕੁਆਰੀਆਂ।